ਦੋਸਤੋ, Punjabi Tabsra ਮੰਚ ਤੇ ਆਪ ਸਭ ਦਾ ਸਵਾਗਤ ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਗੱਲ ਕਰਨੀ ਆ ਧੜਾ ਜਾਂ ਧਰਮ, ਧੜਾ ਵਰਸਸ ਧਰਮ। ਜੇਕਰ ਤੁਹਾਨੂੰ ਪੁੱਛਿਆ ਜਾਵੇ ਕਿ ਤੁਸੀਂ ਧੜੇ ਦੀ ਕਰੋਗੇ ਜਾਂ ਧਰਮ ਦੀ ਕਰੋਗੇ, ਤਾਂ ਤੁਸੀਂ ਕੁਦਰਤੀ ਤੌਰ ਤੇ ਕਹੋਗੇ ਕਿ ਅਸੀਂ ਧਰਮ ਦੀ ਕਰਾਂਗੇ, ਅਸੀਂ ਹੱਕ ਸੱਚ ਦੀ ਗੱਲ ਕਰਾਂਗੇ, ਜੋ ਠੀਕ ਆ ਅਸੀਂ ਉਹ ਕਰਾਂਗੇ। ਪਰ ਹੁੰਦਾ ਇਹਦੇ ਉਲਟਾ। ਅਕਸਰ ਆਪਾਂ ਦੇਖਦੇ ਹਾਂ ਕਿ ਅਸੀਂ ਧੜੇ ਦੇ ਨਾਲ ਖੜ੍ਹਦੇ ਹਾਂ ਜਾਂ ਅਸੀਂ ਜਿਹੜੇ ਧੜੇ ਨਾਲ ਨੁਮਾਇੰਦਗੀ ਕਰਦੇ ਹਾਂ, ਅਸੀਂ ਆਗੂ ਹਾਂ, ਤਾਂ ਅਸੀਂ ਆਪਣੇ ਬੰਦਿਆਂ ਦੀ ਗੱਲ ਕਰਾਂਗੇ, ਤਾਂ ਅਸੀਂ ਦੂਜਿਆਂ ਦੀ ਗੱਲ ਨਹੀਂ ਕਰਾਂਗੇ। ਜਿਹੜੀ ਇਹ ਬਿਮਾਰੀ ਆ, ਇਹਦੇ ਨਾਲ ਬਹੁਤ ਸਮੱਸਿਆਵਾਂ ਆਉਂਦੀਆਂ ਨੇ। ਧੜਿਆਂ ਦੀ ਗੱਲ ਕਰੀਏ, ਧੜੇ ਪਰਿਵਾਰ ਤੋਂ ਸ਼ੁਰੂ ਹੋ ਜਾਂਦੇ ਆ, ਪਰਿਵਾਰ ਤੋਂ ਪਿੰਡਾਂ ਤੱਕ, ਪਿੰਡਾਂ ਤੋਂ ਸ਼ਹਿਰਾਂ ਤੱਕ ਤੇ ਸ਼ਹਿਰਾਂ ਤੋਂ ਸਟੇਟਾਂ ਤੱਕ, ਦੇਸ਼ਾਂ ਤੱਕ, ਦੁਨੀਆ ਤੱਕ। ਤੇ ਅੱਜ ਜੇ ਅਸੀਂ ਗੱਲ ਕਰੀਏ ਦੁਨੀਆ ਦਾ ਸਭ ਤੋਂ ਵੱਡਾ ਧੜਾ, ਆਪਾਂ ਕਹਿ ਦਿੰਦੇ ਹੁੰਦੇ ਹਾਂ ਕਿ ਜੀ ਇਹ ਇੰਟਰਨੈਸ਼ਨਲ ਕੋਰਟ ਆ ਜਾਂ ਸਾਡੀ UNO ਦੇ ਵਿੱਚ ਜਿਹੜੀਆਂ ਸੰਸਥਾਵਾਂ ਬਣੀਆਂ ਨੇ, ਉਹ ਸਾਡੇ ਉਹਨਾਂ ਦੀ ਗਾਹਾਂ ਵੱਡੇ ਦੇਸ਼ ਨੁਮਾਇੰਦਗੀਆਂ ਕਰਦੇ ਨੇ। ਖੈਰ, ਆਪਾਂ ਲੋਕਲ ਪੱਧਰ 'ਤੇ ਰਹੀਏ ਕਿ ਧੜਿਆਂ ਦੀ ਰਾਜਨੀਤੀ, ਧੜਿਆਂ ਦਾ ਹੋਣਾ ਕਿਉਂ ਜ਼ਰੂਰੀ ਹੈ। ਤੇ ਇਹਦੇ 'ਚ ਜਿਵੇਂ ਆਪਾਂ ਉਦਾਹਰਨ ਸਾਂਝੀ ਕਰਦੇ ਹੁੰਦੇ ਹਾਂ ਕਿ ਸਾਡਾ ਸਾਥੀ ਇੱਕ ਰਿਟਾਇਰਮੈਂਟ ਤੋਂ ਬਾਅਦ ਕਿਸੇ ਧੜੇ ਦੇ ਵਿੱਚ ਸ਼ਾਮਲ ਹੋ ਗਿਆ। ਉਹ ਬੜਾ ਨਰਮ ਦਿਲ ਜਿਹਾ ਸੀਗਾ, ਕਦੇ ਨੌਕਰੀ ਦੌਰਾਨ ਕਿਸੇ ਧਰਨੇ, ਮੁਜ਼ਾਹਰੇ ਜਾਂ ਕਿਤੇ ਨਹੀਂ ਗਿਆ ਸੀ। ਤੇ ਜਦੋਂ ਉਹਨੂੰ ਪੁੱਛਿਆ ਵੀ ਯਾਰ ਤੂੰ ਹੁਣ ਕੀ ਹੋ ਗਿਆ ਤੈਨੂੰ, ਤੇ ਉਹ ਕਹਿੰਦਾ ਯਾਰ ਟਾਈਮ ਬਹੁਤ ਚੱਲੀ ਜਾਂਦਾ ਇੱਧਰ ਉੱਧਰ, ਹੁਣ ਮੈਂ ਕੋਈ ਬਿਜ਼ਨਸ ਕੀਤਾ ਤੇ ਮੈਨੂੰ ਕਦੇ 10, 50, 20, 50 ਬੰਦੇ ਇਕੱਠੇ ਕਰਨੇ ਪੈ ਜਾਣ, ਮੈਂ ਤਾਂ ਯਾਰ ਕਦੇ ਕਿਸੇ ਨਾਲ ਗੱਲ ਹੀ ਨਹੀਂ ਕੀਤੀ ਸੀ, ਮੈਂ ਕਿਸੇ ਨੂੰ ਬੁਲਾਇਆ ਹੀ ਨਹੀਂ ਸੀ, ਇਸ ਕਰਕੇ ਮੈਂ ਹੁਣ ਉਹਨਾਂ ਦੇ ਨਾਲ ਸ਼ਾਮਲ ਹੋਇਆ। ਸੋ ਕਿਤੇ ਨਾ ਕਿਤੇ ਜਿਹੜਾ ਸਾਡਾ ਲੁਕਵਾਂ ਏਜੰਡਾ ਹੈਗਾ, ਉਹ ਆਪਦੇ ਹਿੱਤਾਂ ਦੀ ਪੂਰਤੀ ਆ। ਤੇ ਵੈਸੇ ਵੀ ਧੜਿਆਂ ਦੇ ਵਿੱਚ ਕੀ ਹੁੰਦਾ, ਆਪਦੇ ਹਿੱਤਾਂ ਦੀ ਆਪਦੀ ਗੱਲ ਕੀਤੀ ਜਾਂਦੀ ਹੈ। ਧੜੇ ਨੂੰ ਯੂਨੀਅਨ ਕਿਹਾ ਜਾਂਦਾ ਹੈ, ਗੁੱਟ ਕਿਹਾ ਜਾਂਦਾ, ਤੇ ਧੜੇ ਨੂੰ ਅਸੀਂ ਪ੍ਰੈਸ਼ਰ ਗਰੁੱਪ ਵੀ ਕਹਿ ਦਿੰਦੇ ਹਾਂ। ਸੋ ਖਾਸ ਤੌਰ 'ਤੇ ਲੋਕਤੰਤਰੀ ਦੇਸ਼ਾਂ ਦੇ ਵਿੱਚ ਧੜਿਆਂ ਦੀ ਬਹੁਤ ਮਹੱਤਤਾ ਹੈ। ਧੜੇ ਆਪਦੀ ਗੱਲਬਾਤ ਕਰਦੇ ਨੇ ਤੇ ਜਾਂ ਆਪਦੇ ਮੈਂਬਰਾਂ ਦੀ ਗੱਲਬਾਤ ਕਰਦੇ ਨੇ। ਹੁਣ ਅਸੀਂ ਗੱਲ ਕਰਦੇ ਹਾਂ ਜਿਹੜੀ ਹੈ ਲੋਕਲ ਪੱਧਰ 'ਤੇ ਧੜੇ ਸਾਡੇ 'ਤੇ ਕਿਵੇਂ ਪ੍ਰਭਾਵ ਪਾਉਂਦੇ ਨੇ। ਬੰਦੇ ਦਫ਼ਤਰਾਂ ਦੇ ਵਿੱਚ, ਅਦਾਰਿਆਂ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਜਿਹੜਾ ਅਦਾਰੇ ਦਾ ਆਗੂ ਆ, ਉਹ ਇੱਕ ਧੜਾ ਪਾਲ ਕੇ ਰੱਖਦਾ। ਉਹ ਧੜਾ ਆਪਦੀ ਪਾਵਰ ਬੈਲੈਂਸ ਕਰਨ ਵਾਸਤੇ ਰੱਖਦਾ ਕਿ ਉਹਨੂੰ ਇਹ ਹੁੰਦਾ ਕਿ ਮੇਰੇ 'ਤੇ ਦੂਜੇ ਲੋਕ ਭਾਰੂ ਨਾ ਹੋ ਜਾਣ। ਤੇ ਫਿਰ ਜਿਹੜਾ ਧੜਾ ਉਹਦੀ ਮਦਦ ਕਰਦਾ, ਜਿਹੜਾ ਧੜਾ ਉਹਦੇ ਨਾਲ ਖੜ੍ਹਦਾ, ਉਹਦੇ ਉਹ ਗਲਤ ਠੀਕ ਕੰਮ ਵੀ ਕਰਦਾ। ਇਸ ਗੱਲ ਦੇ ਵਿੱਚ ਕੋਈ ਦੋ ਰਾਵਾਂ ਨਹੀਂ, ਕੋਈ ਸੰਦੇਹ ਨਹੀਂ। ਤੇ ਜਦੋਂ ਗਲਤ ਕੰਮ ਹੋਣਗੇ, ਉੱਥੇ ਜਿਹੜੀ ਸੁਧਾਰ ਦੀ ਗੁੰਜਾਇਸ਼ ਆ, ਉਹ ਜ਼ੀਰੋ ਨਹੀਂ ਹੁੰਦੀ, ਮਾਈਨਸ ਹੋ ਜਾਂਦੀ ਆ, ਪਿੱਛੇ ਚਲੀ ਜਾਂਦੀ ਆ। ਸੋ ਆਪਾਂ ਅਕਸਰ ਇਹ ਚੀਜ਼ਾਂ ਦੇਖਦੇ ਹਾਂ ਕਿ ਧੜਿਆਂ ਦੇ ਵਿੱਚ, ਧੜਿਆਂ ਦੀ ਰਾਜਨੀਤੀ ਬਹੁਤ ਭਾਰੂ ਆ। ਧੜੇ ਪਾਲੇ ਜਾਂਦੇ ਨੇ, ਧੜਿਆਂ ਦੀਆਂ ਪਾਰਟੀਆਂ ਕੀਤੀਆਂ ਜਾਂਦੀਆਂ ਨੇ, ਉਹਨਾਂ ਦੇ ਗਲਤ ਠੀਕ ਕੰਮ ਕੀਤੇ ਜਾਂਦੇ ਨੇ, ਪਰ ਹੈ ਗੱਲ ਇਹ ਬਹੁਤ ਗਲਤ। ਹੁਣ ਆਪਾਂ ਜੇ ਗੱਲ ਕਰੀਏ ਵੀ ਪੰਜਾਬੀ 'ਚ ਕਹਿੰਦੇ ਹੁੰਦੇ ਨਾ ਵੀ ਸਾਡਾ ਕੁੱਤਾ ਕੁੱਤਾ ਤੇ ਸੋਡਾ ਕੁੱਤਾ ਟੌਮੀ, ਮਤਲਬ ਕਿ ਉਹ ਗੱਲ ਹੋ ਜਾਂਦੀ ਆ ਧੜੇ 'ਚ। ਜਿਹੜੀ ਚੀਜ਼ ਧੜੇ ਵਾਲੇ ਬੰਦੇ ਦੀ ਚੰਗੀ ਆ, ਉਹ ਚੰਗੀ ਗੱਲ ਵੀ ਜਿਹੜੀ ਹੈ ਦੂਸਰੇ ਦੀ ਚੰਗੀ ਗੱਲ ਆ, ਉਹਨੂੰ ਵੀ ਮਾੜੀ ਕਹਿਣਗੇ ਤੇ ਆਪਦੀ ਮਾੜੀ ਨੂੰ ਵੀ ਚੰਗੀ ਕਹਿਣਗੇ। ਤੇ ਇੱਕ ਹੋਰ ਬੁਰਾਈ ਧੜੇ ਦੇ ਵਿੱਚ ਕੀ ਆ, ਇੱਕ ਪਾਵਰਾਂ ਦਾ ਡੈਲੀਗੇਸ਼ਨ ਕਰ ਦਿੱਤਾ ਜਾਂਦਾ, ਪਾਵਰਾਂ ਦੂਜੇ ਬੰਦੇ ਨੂੰ ਦੇ ਦਿੱਤੀਆਂ ਜਾਂਦੀਆਂ ਨੇ। ਉਹ ਕਹਿਣਗੇ ਵੀ ਭਾਈ ਸਾਡਾ ਤਾਂ ਬਲਜਿੰਦਰ ਸਿੰਘ ਕਰੂ, ਜਿਹੜਾ ਕੰਮ ਕਰੂਗਾ, ਬਸ ਅਸੀਂ 200 ਬੰਦੇ ਨੇ ਕਹਿ ਤਾ ਇਹੀ ਕਰੂ। ਤੇ ਬਲਜਿੰਦਰ ਸਿੰਘ ਨੇ ਆਪ ਭਾਵੇਂ 500 ਚੋਰੀ ਕੀਤੀ ਹੋਵੇ, ਇਹ ਕੋਈ ਨਹੀਂ ਦੇਖਦਾ ਵੀ ਕਿ ਇਹਦਾ ਆਪਦਾ ਕਿਰਦਾਰ ਜਾਂ ਉਹਦਾ ਆਪਦੀਆਂ ਚੀਜ਼ਾਂ, ਉਹ ਜਿਹੜੇ ਅਸੀਂ ਬੰਦੇ ਨੂੰ ਪਾਵਰ ਦੇ ਰਹੇ ਹਾਂ ਉਹਦੇ ਵਿੱਚ ਕੀ ਹੈ, ਅਸੀਂ ਪੁਣ ਛਾਣ ਜਾਂ ਫਿਲਟਰ ਨਹੀਂ ਲਾਉਂਦੇ। ਸੋ ਧੜੇ ਧਰਮ ਦੇ ਵਿੱਚ ਵੀ ਨੇ, ਧੜੇ ਰਾਜਨੀਤੀ ਦੇ ਵਿੱਚ ਵੀ ਨੇ, ਧੜੇ ਪਰਿਵਾਰਾਂ ਦੇ ਵਿੱਚ ਵੀ ਨੇ, ਧੜੇ ਜਿਹੜੇ ਹੈਗੇ ਨੇ ਸਾਡੇ ਸੋਸ਼ਲ ਸੰਗਠਨਾਂ ਦੇ ਵਿੱਚ ਵੀ ਆ। ਹੋਰ ਤਾਂ ਹੋਰ, ਕੱਲ੍ਹ ਮੈਂ ਜਗਸੀਰ ਜੀਦਾ ਜੀ ਨੇ ਲਿਖਿਆ ਸੀ, ਬੜਾ ਮੈਨੂੰ ਵਧੀਆ ਲੱਗਿਆ, ਉਸੇ ਗੱਲ ਤੋਂ ਆਪਾਂ ਅੱਜ ਦਾ ਐਪੀਸੋਡ ਇਹ ਬਣਾਇਆ। ਅਕਸਰ ਉਹ ਅੱਛਾ ਲਿਖਦੇ ਨੇ। ਤਾਂ ਉਹਨਾਂ ਨੇ ਲਿਖਿਆ ਸੀ, ਸਾਹਿਤਕਾਰਾਂ ਨੇ ਜੁੰਡਲੀ ਬਣਾ ਲਈ ਮਾਨ ਸਨਮਾਨ ਲੈਣ ਵਾਸਤੇ। ਤਾਂ ਛੋਟਾ ਧੜਾ ਵੱਡੇ ਧੜੇ ਦੀ ਸਿਫਾਰਸ਼ ਕਰਦਾ, ਫਿਰ ਵੱਡੇ ਧੜੇ ਰਲ ਕੇ ਵੱਡੇ ਧੜੇ ਦੀ ਸਿਫਾਰਸ਼ ਕਰਦੇ ਆ, ਵੱਡੇ ਧੜੇ ਵੱਡੇ ਧੜੇ ਦੀ ਸਿਫਾਰਸ਼ ਕਰਦੇ ਆ। ਕਹਿਣ ਤੋਂ ਭਾਵ ਕੀ ਆ ਕਿ ਉਹਨਾਂ ਦਾ ਪਨੀਰ ਨਿਕਲਦਾ ਨਿਕਲਦਾ ਕਸ਼ੀਰ ਦੇ ਹੁੰਦੇ ਹੁੰਦੇ ਉੱਪਰ ਤੱਕ ਗੱਲ ਜਾਂਦੀ ਆ, ਤੇ ਫਿਰ ਉੱਪਰ ਤੋਂ ਜਿਹੜੀ ਡਲੀ ਸਿੱਟੀ ਜਾਂਦੀ ਆ, ਉਹ ਥੱਲੇ ਤੋਂ ਥੱਲੇ ਹੁੰਦੀ ਹੋਈ ਬਿਲਕੁਲ ਥੱਲੇ ਗਰਾਸ ਰੂਟ 'ਤੇ ਆ ਜਾਂਦੀ ਆ। ਤੇ ਹੁਣ ਅਸੀਂ ਥੋੜ੍ਹੀ ਜਿਹੀ ਗੱਲ ਕਰੀਏ ਵੀ ਧੜੇ ਹੋਣੇ ਜ਼ਰੂਰੀ ਆ। ਆਪਾਂ ਆਮ ਦੇਖਦੇ ਹਾਂ, ਸਾਡੇ ਜਿਵੇਂ ਆਪਾਂ ਗੱਲ ਕੀਤੀ ਆ, ਦੁਕਾਨਦਾਰਾਂ ਦੇ ਵੀ ਧੜੇ ਹੁੰਦੇ ਨੇ, ਤਾਂ ਉਹਨਾਂ ਨੇ ਲਿਖ ਕੇ ਲਾਇਆ ਹੁੰਦਾ, ਇਹ ਤੋਂ ਘੱਟ ਰੇਟ ਲਊਗਾ ਉਹਨੂੰ ਇੰਨਾ ਜੁਰਮਾਨਾ ਕੀਤਾ ਜਾਊ, ਜੇ ਐਤਵਾਰ ਨੂੰ ਦੁਕਾਨ ਖੋਲ੍ਹੀ ਜਾਊ ਤਾਂ ਉਹਨੂੰ ਇੰਨਾ ਜੁਰਮਾਨਾ ਕੀਤਾ ਜਾਊ, ਜਾਂ ਆਹ ਮੀਟਿੰਗ 'ਚ ਨਹੀਂ ਆਊਗਾ ਤਾਂ ਉਹਨਾਂ ਦਾ ਵੀ ਇੱਕ ਉਹ ਹੁੰਦਾ। ਧੜੇ ਦਾ ਹੋਣਾ ਕਿਤੇ ਨਾ ਕਿਤੇ ਜਿਹੜਾ ਹੈਗਾ ਜ਼ਰੂਰੀ ਆ, ਧੜੇ ਦਾ ਹੋਣਾ ਲਾਜ਼ਮੀ ਆ ਆਪਦੇ ਹਿੱਤਾਂ ਦੀ ਰਾਖੀ ਵਾਸਤੇ। ਪਰ ਧੜਿਆਂ ਦੀ ਮਾਨ ਮਰਯਾਦਾ, ਧੜਿਆਂ ਦੀ ਨੇਕ ਨੀਤੀ, ਧੜਿਆਂ ਦੇ ਵਿੱਚ ਚੰਗੇ ਬੰਦਿਆਂ ਦਾ ਹੋਣਾ, ਧੜੇ ਦੇ ਚੰਗੇ ਬੰਦੇ ਦੇ ਆਗੂਆਂ ਦਾ ਹੋਣਾ, ਉਹ ਬਹੁਤ ਲਾਜ਼ਮੀ ਤੇ ਬਹੁਤ ਜ਼ਰੂਰੀ ਆ। ਤੇ ਇਹਦੇ ਲਈ ਚਾਹੀਦੀ ਆ ਲੀਡਰਸ਼ਿਪ। ਲੀਡਰਸ਼ਿਪ ਦੀ ਕੁਆਲਿਟੀ ਹੋਣੀ ਬਹੁਤ ਜ਼ਰੂਰੀ ਆ। ਜੇ ਅਸੀਂ ਇੰਡੀਆ ਦੇ ਵਿੱਚ ਪਿੱਛੇ ਜਾ ਕੇ ਦੇਖੀਏ ਤਾਂ ਪਹਿਲਾਂ ਸਾਡੇ 'ਤੇ ਮੁਗਲਾਂ ਨੇ ਰਾਜ ਕੀਤਾ, ਫਿਰ ਮੁਗਲ ਆ ਗਏ, ਮੁਗਲਾਂ ਤੋਂ ਬਾਅਦ ਅੰਗਰੇਜ਼ ਆ ਗਏ, ਚਿੱਟੇ ਅੰਗਰੇਜ਼ ਗਏ, ਕਾਲੇ ਅੰਗਰੇਜ਼ ਆ ਗਏ। ਸਾਡੇ 'ਚ ਲੀਡਰਸ਼ਿਪ ਵਿਕਸਿਤ ਹੀ ਨਹੀਂ ਹੋਣ ਦਿੱਤੀ। ਸਾਡੇ ਦੇ ਵਿੱਚ ਗਟਸ ਆ ਜਿਹੜੇ, ਜਾਂ ਸੱਚੀ ਗੱਲ ਕਹਿਣ ਦੀ, ਮੂੰਹ 'ਤੇ ਗੱਲ ਕਹਿਣ ਦੀ, ਉਹ ਗੱਲ ਕਹਿਣ ਦੀ ਹਿੰਮਤ ਹੀ ਨਹੀਂ ਪਈ। ਆਪਾਂ ਕਹਿੰਦੇ ਹੁੰਦੇ ਹਾਂ ਨਾ ਕਿ ਜਿਹੜਾ ਕੁੱਤਾ ਹੈਗਾ ਉਹ ਸਭ ਤੋਂ ਵਫਾਦਾਰ ਜਾਨਵਰ ਆ, ਕਿਉਂਕਿ ਉਹ ਭੌਂਕਦਾ ਤੇ ਬੇਗਾਨਿਆਂ ਨੂੰ ਭੌਂਕਦਾ। ਤੇ ਜੇ ਅਸੀਂ ਅੱਜ ਬੰਦੇ ਦੀ ਗੱਲ ਕਰੀਏ ਤਾਂ ਬੰਦਾ ਜਿਹੜਾ ਹੈਗਾ ਉਹਦੇ ਵਿੱਚ ਕੀ ਆ, ਉਹ ਭੌਂਕਦਾ ਵੀ ਆ ਤੇ ਭੌਂਕਦਾ ਵੀ ਆਪਣਿਆਂ 'ਤੇ ਆ ਤੇ ਭੌਂਕਦਾ ਵੀ ਪਿੱਠ ਦੇ ਪਿੱਛੇ ਆ।
ਤੁਹਾਡੇ ਮੂੰਹ ਤੇ ਨਹੀਂ ਭੌਂਕਦੇ। ਇਸ ਕਰਕੇ ਚੰਗੀਆਂ ਚੀਜ਼ਾਂ ਸਾਡੇ DNA ਦੇ ਵਿੱਚ ਹੀ ਨਹੀਂ ਆਈਆਂ, ਚੰਗੀਆਂ ਚੀਜ਼ਾਂ ਸਾਡੇ ਖੂਨ ਦੇ ਵਿੱਚ ਕਿਤੇ ਨਾ ਕਿਤੇ ਘੱਟ ਗਈਆਂ। ਲੋੜ ਆ ਐਜੂਕੇਸ਼ਨ ਦੇ ਨਾਲ, ਲੋੜ ਆ ਸੁਧਾਰਾਂ ਦੇ ਨਾਲ ਕਿ ਸਾਡੇ ਧੜਿਆਂ ਦੇ ਸਾਡੇ ਚੰਗੇ ਆਗੂ ਪੈਦਾ ਹੋਣ, ਪਿੰਡਾਂ ਦੇ, ਸ਼ਹਿਰਾਂ ਦੇ, ਤਾਂ ਕਿ ਕਿਤੇ ਨਾ ਕਿਤੇ ਜਿਹੜੀ ਹੈਗੀ ਆ ਦੁਨੀਆ ਨੂੰ ਰਾਹਤ ਮਿਲ ਸਕੇ। ਜਿਨ੍ਹਾਂ ਦੀ ਕਹਿਣੀ ਤੇ ਕਰਨੀ ਇੱਕ ਹੋਵੇ, ਅਜਿਹੇ ਲੋਕ ਧੜਿਆਂ ਦੇ ਆਗੂ ਹੋਣ। ਸੋ ਧੜਿਆਂ ਆਪਾਂ ਗੱਲ ਸ਼ੁਰੂ ਕੀਤੀ ਸੀ, ਧੜਾ ਜਾਂ ਧਰਮ। ਜਦੋਂ ਧੜਾ ਧਰਮ ਬਣ ਜਾਂਦਾ ਤਾਂ ਉਦੋਂ ਫਿਰ ਜਿਹੜੀ ਗੱਲ ਆ ਉਹ ਠੀਕ ਹੋ ਜਾਂਦੀ ਆ, ਤੇ ਜਦੋਂ ਧੜਾ ਇੱਕ ਥੋੜ੍ਹੇ ਜਿਹੇ ਆਪਦੇ ਗਰੁੱਪ ਦੀ ਕਰਦਾ, ਉਦੋਂ ਜਿਹੜਾ ਹੈਗਾ ਮੁਸ਼ਕਲ ਹੋ ਜਾਂਦਾ। ਸੋ ਜਿਹੜੇ ਪੜ੍ਹੇ ਲਿਖੇ ਸੱਜਣ ਨੇ, ਅਸੀਂ ਦੇਖਿਆ ਮਾਰਕਸ ਨੇ ਕਲਾਸਲੈਸ, ਸ਼੍ਰੇਣੀ ਰਹਿਤ ਸਮਾਜ ਦੀ ਗੱਲ ਕੀਤੀ ਕਿ ਸਮਾਜ ਦੇ ਵਿੱਚ ਦੋ ਹੀ ਵਰਗ ਨੇ, ਇੱਕ ਲੁੱਟਣ ਵਾਲੇ ਤੇ ਇੱਕ ਜਿਹੜੇ ਹੈਗੇ ਲੁੱਟ ਕਰਵਾ ਰਹੇ ਨੇ। ਪਰ ਸਾਡੇ ਸਮਾਜ ਦੇ ਵਿੱਚ ਇੱਕ ਤੀਜੀ ਕੈਟਾਗਰੀ ਵੀ ਪੈਦਾ ਹੋ ਗਈ। ਉਹ ਕਿਸੇ ਨਾ ਕਿਸੇ ਰੂਪ ਦੇ ਵਿੱਚ ਅਸੀਂ ਕਹਿ ਲਈਏ ਉਹਨਾਂ ਨੂੰ 2 ਰੁਪਈਏ ਸਰਕਾਰ ਤੋਂ ਮਿਲਣ ਲੱਗ ਗਏ, ਜਾਂ ਕੋਈ ਹੋਰ ਇੱਧਰ ਉੱਧਰੋਂ ਟੈਕਸ ਦਾ ਕਰ ਲਿਆ, ਜਾਂ ਕੋਈ ਆਪਦਾ ਬਿਜ਼ਨਸ ਚਲਾ ਲਿਆ, ਤਾਂ ਉਹ ਗਾਹਾਂ ਆਪਦੇ ਨਾਲ 10-20 ਬੰਦੇ ਧੜਾ ਹੁੰਦਾ, ਉਹ ਕਹਿੰਦੇ ਯਾਰ ਤੁਹਾਨੂੰ ਰੋਟੀ ਮੈਂ ਦੇਈ ਜਾਂਦਾ, ਤੁਹਾਨੂੰ ਬੋਲਣ ਦੀ ਕੀ ਲੋੜ ਆ, ਕਿਉਂ ਰੌਲਾ ਪਾਇਆ ਤੁਸੀਂ? ਤਾਂ ਇਸ ਤਰੀਕੇ ਨਾਲ ਕੀ ਆ, ਉਹ ਸਾਰਾ ਆਈਸੋਲੇਸ਼ਨ ਹੋ ਜਾਂਦੀ ਹੈ। ਇਹ ਚੀਜ਼ਾਂ ਜਿਹੜੀਆਂ ਹੈਗੀਆਂ ਨੇ, ਆਪਦੀ ਗੱਲਬਾਤ ਲਈ, ਆਪਦੀ ਆਵਾਜ਼ ਲਈ ਇੱਕ ਨੁਮਾਇੰਦਗੀ, ਇੱਕ ਸਮੂਹ ਹੋਣਾ, ਇੱਕ ਯੂਨੀਅਨ ਹੋਣੀ ਬਹੁਤ ਜ਼ਰੂਰੀ ਆ। ਪਰ ਉਹਨਾਂ ਦਾ ਜਿਹੜਾ ਕਰਮ ਆ, ਉਹ ਧਰਮੋ ਕਰਮਾ ਉਹ ਵਧੀਆ ਹੋਵੇ, ਉਹ ਸਹੀ ਨੂੰ ਸਹੀ ਕਹਿਣ, ਗਲਤ ਨੂੰ ਗਲਤ ਕਹਿਣ, ਤਾਂ ਸਮਾਜ ਸੋਹਣਾ ਬਣ ਸਕਦਾ। ਸੋ ਅੱਜ ਦਾ ਆਪਣਾ ਟੌਪਿਕ ਸੀ। ਤੁਹਾਡਾ ਬਹੁਤ ਬਹੁਤ ਧੰਨਵਾਦ ਪਿਆਰ ਦੇਣ ਲਈ, ਸਤਿਕਾਰ ਦੇਣ ਲਈ, ਵੀਡੀਓ ਸੁਣਨ ਲਈ, ਸ਼ੇਅਰ ਕਰਨ ਲਈ ਬਹੁਤ ਸ਼ੁਕਰੀਆ।